ਬਾਬਾ ਜੀ ਕੋਲ ਪਹਿਲਾਂ ਬਿੱਟੂ ਆਇਆ। ਬਿੱਟੂ ਵੀ ਇੱਥੋਂ ਇਲੈਕਸ਼ਨ ਤੋਂ ਖੜਿਆ ਸੀ ਅਨੰਦਪੁਰ ਸਾਹਿਬ ਤੋਂ, ਇਹ ਤਾਂ ਸਭ ਨੂੰ ਹੀ ਪਤਾ ਹੈ। ਤੇ ਉਹਨੇ ਆ ਕੇ ਮਹਾਰਾਜ ਨੂੰ ਬੇਨਤੀ ਕੀਤੀ ਹੰਸਾਲੀ ਸਾਹਿਬ, ਅਸੀਂ ਵੀ ਨਾਲ ਚਲੇ ਗਏ, ਬਿੱਟੂ ਨਾਲ ਪ੍ਰੇਮ ਸੀ ਵੀ ਮਹਾਰਾਜ। ਬਾਬਾ ਜੀ ਕਹਿੰਦੇ ਕੋਈ ਨਾ ਭਾਈ, ਗੁਰੂ ਸਾਹਿਬ ਕਿਰਪਾ ਕਰਨਗੇ, ਸਿਰ ਤੇ ਦੋ ਹੱਥ ਰੱਖ ਦੇ। ਥੋੜ੍ਹੇ ਚਿਰ ਬਾਅਦ ਪ੍ਰੇਮ ਸਿੰਘ ਚੰਦੂਮਾਜਰਾ ਆ ਗਿਆ। ਉਹਨੇ ਬੇਨਤੀ, ਕਹਿੰਦਾ ਮਹਾਰਾਜ ਜੀ ਨੂੰ ਲਾਜ ਰੱਖ ਲਈ, ਮੈਂ ਬਹੁਤ ਵਾਰੀ ਹਾਰਿਆ। ਬਾਬਾ ਜੀ ਕਹਿੰਦਾ ਵੀ ਗੁਰੂ ਸਾਹਿਬ ਫਤਿਹ ਕਰਨਗੇ, ਅਨੰਦਪੁਰ ਸਾਹਿਬ ਮੱਥਾ ਟੇਕ ਆਇਓ। ਜਿਹੀ ਗੱਲ ਚੱਲਣ ਲੱਗਿਆ, ਮਹਾਰਾਜ ਨੇ ਵਚਨ ਕੀਤਾ, ਜਿੱਤਣਾ ਤਾਂ ਇੱਕ ਨੇ ਹੈ, ਦੋਵਾਂ ਨੂੰ ਵਚਨ ਕਰਤੇ। ਕਿੰਨੇ ਸੱਤ ਅੱਠ ਦਿਨ ਸਾਰੇ ਸੇਵਾਦਾਰ ਜਿਨ੍ਹਾਂ ਨੂੰ ਅਸੀਂ ਦਿਮਾਗ 'ਚ ਇਹ ਗੱਲ ਘੁੰਮਦੀ ਆਈ। ਉਧਰੋਂ ਅੱਠ ਦਸ ਦਿਨਾਂ ਬਾਅਦ ਬਿੱਟੂ ਇੱਥੋਂ ਬਦਲ ਕੇ ਲੁਧਿਆਣੇ ਚਲਿਆ ਗਿਆ, ਇੱਥੇ ਅੰਬਿਕਾ ਸੋਨੀ ਆ ਗਈ ਅਨੰਦਪੁਰ ਸਾਹਿਬ। ਕਾਂਗਰਸ ਨੇ ਬਿੱਟੂ ਨੂੰ ਲੁਧਿਆਣੇ ਤੋਂ ਟਿਕਟ ਦੇ ਦਿੱਤੀ, ਅੰਬਿਕਾ ਸੋਨੀ ਇੱਥੇ ਆ ਗਈ। ਉਹ ਦੇਖ ਲਓ, ਪ੍ਰੇਮ ਸਿੰਘ ਚੰਦੂਮਾਜਰਾ ਵੀ ਜਿੱਤ ਗਿਆ ਤੇ ਰਵਨੀਤ ਬਿੱਟੂ ਵੀ ਜਿੱਤ ਗਿਆ।